ਅੱਜ ਪੰਜਾਬ ਦੇ ਵਿੱਚ ਕੋਈ ਡੇਰਾ ਹੋਵੇ ਜਿੱਥੇ ਭਾਈ ਮਨੀ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੋਵੇ, ਆ ਲਾਈਵ ਸੁਣ ਰਹੇ ਮੇਰੇ ਵੀਰ, ਕੋਈ ਬਾਬੇ ਦਾ ਚੇਲਾ ਵੀ ਸੁਣ ਰਿਹਾ ਹੋਵੇ ਤਾਂ ਉਹਦਾ ਲਿੰਕ ਭੇਜ ਦਿਓ ਸਾਨੂੰ। ਕੱਲ੍ਹ ਦੀ ਕਥਾ 'ਚ ਮੈਂ ਸੋਧ ਕਰ ਲੂੰ ਆਪਣੀ। ਕਿ ਬਾਬੇ ਦਾ ਕੋਈ ਚੇਲਾ ਸੁਣ ਰਿਹਾ ਹੋਵੇ ਲਾਈਵ ਤੇ ਲਿੰਕ ਸਾਡੇ ਪੇਜ ਤੇ ਭੇਜ ਦਿਓ, ਤੇ ਕੱਲ੍ਹ ਨੂੰ ਮੈਂ ਲਾਈਵ ਮਾਫੀ ਮੰਗਾਂਗਾ, ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਗਲਤ ਬੋਲ ਦਿੱਤਾ ਸੀ। ਠੀਕ ਹੈ ਜੀ। ਉਹਨਾਂ ਨੂੰ ਪਤਾ ਹੈ ਵੀ ਜੇ ਭਾਈ ਮਨੀ ਸਿੰਘ ਵਰਗੇ ਮਹਾਨ ਗੁਰੂ ਕੇ ਸਿੱਖਾਂ ਦੇ ਸ਼ਹੀਦੀ ਦਿਹਾੜੇ ਅਸੀਂ ਮਨਾ ਲਏ, ਜਿਹੜੀਆਂ ਅਸੀਂ ਦੁਰਵਰਤੋਂ ਕਰਦੇ ਹਾਂ ਗੋਲਕਾਂ ਦੀਆਂ, ਲੋਕ ਸਾਡੇ ਤੇ ਸਵਾਲ ਕਰਨਗੇ। ਇਸ ਕਰਕੇ ਉਹਨਾਂ ਗੁਰਸਿੱਖਾਂ ਦੇ ਨਾਮ ਲੈਣੇ ਨਹੀਂ। ਸਾਡੀ ਕਿਸੇ ਦੇਹਧਾਰੀ ਨਾਲ ਕੋਈ ਦੁਸ਼ਮਣੀ ਨਹੀਂ, ਨਾ ਸਾਡੀ ਕਿਸੇ ਦੇ ਨਾਲ ਜ਼ਮੀਨ ਦੀ ਲੜਾਈ ਹੈ। ਵੱਟ ਬੰਨੇ ਦੀ ਲੜਾਈ ਤੇ ਸਾਡੀ ਕਿਸੇ ਨਾਲ ਹੈ ਹੀ ਨਹੀਂ। ਸਾਡੀ ਲੜਾਈ ਕਾਹਦੀ ਹੈ? ਕਿ ਪਿਆਰਿਓ, ਐਨੀ ਐਨੀ ਸੰਗਤ ਤੁਹਾਡੇ ਕੋਲ ਆਉਂਦੀ ਹੈ, ਕਿਸੇ ਗੁਰੂ ਕੇ ਪਿਆਰੇ ਸਿੱਖ ਦਾ ਵੀ ਦਿਨ ਮਨਾ ਲਓ, ਤੁਹਾਨੂੰ ਆਪਣੇ ਬਾਬਿਆਂ ਦੀਆਂ ਬਰਸੀਆਂ ਮਨਾਉਣ ਤੋਂ ਵਿਹਲ ਹੀ ਹੈ।